ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ Punjab ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 13 ਮਈ 2025 ਹੋ ਚੁੱਕਿਆ। ਗੱਲਬਾਤ ਮੌਨਸੂਨ ਨੂੰ ਲੈ ਕੇ ਕਰਾਂਗੇ। ਬੰਗਾਲ ਦੀ ਖਾੜੀ ਵਿੱਚ ਮੌਨਸੂਨ ਦੀ ਦਸਤਕ ਹੋ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਮੌਸਮ ਕਿੱਦਾਂ ਦਾ ਰਹੇਗਾ, ਉਹਦੇ ਬਾਰੇ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਿਛਲਾ ਲਾਈਵ ਕਿਸੇ ਦੀ ਫੋਨ ਕਾਲ ਆਉਣ ਕਾਰਨ ਜਿਹੜਾ ਕੱਟਿਆ ਗਿਆ ਸੀਗਾ, ਸੋ ਇਸ ਟਾਈਮ ਤੇ ਫੋਨ ਨਾ ਲਾਇਆ ਕਰੋ ਤਾਂ ਮਿਹਰਬਾਨੀ ਆ ਵੀਰ, ਹਨਾ, ਕਿਉਂਕਿ ਇਸ ਟਾਈਮ ਤੇ ਆਪਣਾ ਲਾਈਵ ਦਾ ਟਾਈਮ ਹੁੰਦਾ, ਜਿਹਦਾ ਕਰਕੇ ਜਦੋਂ ਵੀ ਕੋਈ ਫੋਨ ਆਉਂਦਾਗਾ ਉਦੋਂ ਜਿਹੜਾ ਆਪਣਾ ਲਾਈਵ ਕੱਟਿਆ ਜਾਂਦਾ ਹੈਗਾ। ਜੇ ਤੁਸੀਂ ਫੋਨ ਕਰਨਾ, ਮੌਸਮ ਦੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ 8 ਵਜੇ ਤੋਂ ਪਹਿਲਾਂ ਪਹਿਲਾਂ ਕਦੋਂ ਵੀ ਤੁਸੀਂ ਫੋਨ ਕਰਕੇ ਜਿਹੜਾ ਪੁੱਛ ਸਕਦੇ ਹੋ। ਜਿਹਦੇ ਕੋਲੇ ਨੰਬਰ ਹੈਗਾ ਤੁਸੀਂ ਉੱਥੇ ਪੁੱਛ ਸਕਦੇ ਹੋ। ਜਦੋਂ ਕਈ ਵਾਰ ਤੁਸੀਂ ਲਾਈਵ ਦੇ ਟਾਈਮ ਤੇ ਫੋਨ ਲਾਉਂਦੇ ਹੋ ਤਾਂ ਲਾਈਵ ਜਿਹੜਾ ਕੱਟਿਆ ਜਾਂਦਾ ਹੈਗਾ। ਸੋ ਮੁੱਦੇ ਤੇ ਆਉਣੇ ਹੈਗੇ। ਮੌਨਸੂਨ ਪੌਣਾਂ ਨੇ ਜਿਹੜੀਆਂ 2025 ਦੀਆਂ, ਉਹ ਬੰਗਾਲ ਦੀ ਖਾੜੀ ਦੇ ਵਿੱਚ ਦਸਤਕ ਦੇ ਚੁੱਕੀਆਂ ਨੇ। ਤੈਅ ਸਮੇਂ ਤੋਂ 9 ਦਿਨ ਪਹਿਲਾਂ ਜਿਹੜੀਆਂ ਮੌਨਸੂਨ ਪੌਣਾਂ ਬੰਗਾਲ ਦੀ ਖਾੜੀ ਵਿੱਚ ਦਸਤਕ ਦਿੱਤੀ ਹੈਗੀ। ਆਮ ਤੌਰ ਤੇ 22 ਮਈ ਤੋਂ ਬਾਅਦ ਹੀ ਮੌਨਸੂਨ ਪੌਣਾਂ ਜਿਹੜੀਆਂ ਬੰਗਾਲ ਦੀ ਖਾੜੀ ਦੇ ਵਿੱਚ ਦਸਤਕ ਦਿੰਦੀਆਂ ਨੇ ਤੇ ਉਹ ਵੀ ਮੱਠੀ ਜੀ ਹੁੰਦੀ ਹੈਗੀ, ਪਰ ਇਸ ਵਾਰ ਬਹੁਤ ਜ਼ਬਰਦਸਤ ਦਸਤਕ ਜਿਹੜੀ ਭਾਰੀ ਮੀਂਹ ਨਾਲ ਬੰਗਾਲ ਦੀ ਖਾੜੀ ਵਿੱਚ ਦੇਖਣ ਨੂੰ ਮਿਲੀ। ਅੰਡਮਾਨ ਨਿਕੋਬਾਰ ਦੀਪ ਸਮੂਹ ਤੇ ਲਗਾਤਾਰ ਸੰਘਣੀ ਬੱਦਲਵਾਈ ਬਣੀ ਹੋਈ ਹੈ ਪਿਛਲੇ 3-4 ਦਿਨਾਂ ਤੋਂ ਤੇ ਲਗਾਤਾਰ ਉੱਥੇ ਭਾਰੀ ਮੀਂਹ ਪੈ ਰਿਹਾ ਹੈਗਾ ਗਾ, ਜਿਹਦਾ ਕਰਕੇ ਆਉਂਦੇ 3-4 ਦਿਨਾਂ ਦੇ ਵਿੱਚ ਬੰਗਾਲ ਦੀ ਖਾੜੀ ਦੇ ਹੋਰ ਖੇਤਰਾਂ ਵਿੱਚ ਵੀ ਮੌਨਸੂਨ ਬੜੀ ਤੇਜ਼ੀ ਨਾਲ ਅੱਗੇ ਵਧੂਗੀ ਤੇ ਨਾਲ ਹੁੰਦੇ ਅਰਬ ਸਾਗਰ ਵਾਲੀ ਬ੍ਰਾਂਚ ਹੈ ਜਿਹੜੀ, ਇਹਦੇ ਵਿੱਚ ਵੀ ਮੌਨਸੂਨ ਬੜੀ ਤੇਜ਼ੀ ਨਾਲ ਅੱਗੇ ਵਧੂਗੀ ਤੇ ਕੇਰਲ ਵਿੱਚ ਵੀ ਐਤਕੀ ਤੈਅ ਸਮੇਂ ਤੋਂ 5-7 ਦਿਨ ਪਹਿਲਾਂ ਜਿਹੜੀਆਂ ਮੌਨਸੂਨ ਪੌਣਾਂ ਨੇ ਉਹ ਦਸਤਕ ਦੇ ਸਕਦੀਆਂ ਨੇ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ। ਸੋ ਮੌਨਸੂਨ ਪੌਣਾਂ ਕੇਰਲ ਵਿੱਚ ਵੀ ਅਗੇਤੀ ਦਸਤਕ ਦੇਣੀ ਹੈ ਤੇ ਇਹ ਵੀ ਜਾਪ ਰਿਹਾ ਹੈਗਾ ਆਉਂਦੇ 10-15 ਦਿਨ ਜਿਹੜਾ ਮੌਨਸੂਨ ਦਾ ਪ੍ਰੋਸੈਸ ਹੋਊਗਾ ਅੱਗੇ ਵਧਣ ਦਾ, ਉਹ ਬਹੁਤ ਤੇਜ਼ੀ ਨਾਲ ਅੱਗੇ ਵਧੂਗੀ। ਕਹਿਣ ਦਾ ਭਾਵ ਦੱਖਣ ਭਾਰਤ ਦੇ ਵਿੱਚ ਮਹਾਰਾਸ਼ਟਰ ਤੱਕ ਜਾਂ ਐਮਪੀ ਤੱਕ ਮੌਨਸੂਨ ਪੌਣਾਂ ਬਹੁਤ ਤੇਜ਼ੀ ਨਾਲ ਅੱਗੇ ਵਧਣਗੀਆਂ। ਬਾਕੀ ਅੱਗੇ ਦਾ ਕੀ ਪ੍ਰੋਸੈਸ ਰਹਿੰਦਾ, ਉਹਦੇ ਬਾਰੇ ਤੁਹਾਨੂੰ ਲਗਾਤਾਰ ਅਪਡੇਟ ਕਰਦੇ ਰਹਾਂਗੇ। ਅੱਗੇ ਵਧਣ ਦਾ ਪ੍ਰੋਸੈਸ ਤੇਜ਼ੀ ਨਾਲ ਇਸ ਕਰਕੇ ਹੋਊਗਾ ਕਿਉਂਕਿ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਲੋ ਪ੍ਰੈਸ਼ਰ ਏਰੀਆ, ਘੱਟ ਦਬਾਅ ਦਾ ਖੇਤਰ ਬਣਨ ਜਾ ਰਿਹਾ ਹੈਗਾ, ਜਿਹਦਾ ਕਰਕੇ ਉਮੀਦ ਇਹ ਜਾਪ ਰਹੀ ਹੈ ਵੀ ਘੱਟ ਦਬਾਅ ਦਾ ਖੇਤਰ ਬਣਨ ਦੇ ਕਾਰਨ ਮੌਨਸੂਨ ਪੌਣਾਂ ਬੜੀ ਤੇਜ਼ੀ ਨਾਲ ਭਾਰਤ ਵੱਲ ਨੂੰ ਵਧਣਗੀਆਂ। ਜੇ Punjab ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ Punjab ਵਿੱਚ ਬੀਤੀ ਕੱਲ ਤੋਂ ਮੌਸਮ ਖੁਸ਼ਕ ਬਣਿਆ ਹੋਇਆ ਜ਼ਿਆਦਾਤਰ ਖੇਤਰਾਂ ਦੇ ਵਿੱਚ। ਅੱਜ ਵੀ ਬਹੁਤੇ ਖੇਤਰਾਂ ਵਿੱਚ ਮੌਸਮ ਖੁਸ਼ਕ ਤੇ ਹਲਕਾ ਗਰਮ ਰਿਹਾ ਤੇ ਜਦਕਿ ਉੱਤਰੀ ਰਾਜਸਥਾਨ ਤੇ ਹਰਿਆਣੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ, ਟੁੱਟਵੇਂ ਇਲਾਕਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਵੀ ਜਿਹੜਾ ਦੇਖਣ ਨੂੰ ਮਿਲਿਆ। ਇਹ ਦੌਰ ਆ ਜਿਹੜਾ ਮੀਂਹ ਹਨੇਰੀ ਦਾ ਕੱਲ ਵੀ ਕਿਤੇ ਕਿਤੇ ਦੇਖਣ ਨੂੰ ਮਿਲ ਸਕਦਾ, ਜ਼ਿਆਦਾਤਰ ਰਾਜਸਥਾਨ ਦੇ ਇਲਾਕਿਆਂ ਵੱਲ ਜਾਂ ਹਰਿਆਣੇ ਦੇ ਥੋੜੇ ਬਹੁਤ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦਾ। Punjab ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਅਗਲੇ 5-7 ਦਿਨ ਜ਼ਿਆਦਾਤਰ ਮੌਸਮ ਖੁਸ਼ਕ ਬਣਿਆ ਰਹਿ ਸਕਦਾ। ਦਿਨ ਦੇ ਪਾਰੇ ਵਿੱਚ ਵਾਧਾ ਹੋਊ। ਦੱਖਣ ਪੱਛਮੀ ਹਵਾਵਾਂ ਜਿਹੜੀਆਂ ਰਾਜਸਥਾਨ ਵਾਲੀ ਸਾਈਡ ਤੋਂ Punjab ਦੇ ਵਿੱਚ ਦਾਖਲ ਹੋਣਗੀਆਂ, ਜਿਹੜੀਆਂ ਕਿ ਹਲਕੀਆਂ ਗਰਮ ਹੋਣਗੀਆਂ, ਜਿਹਦੇ ਕਾਰਨ ਦਿਨ ਦਾ ਪਾਰਾ ਵੀ ਵਧੂਗਾ ਤੇ ਹਲਕੀ ਹਲਕੀ ਲੋ ਵੀ ਜਿਹੜੀ ਸੀਜ਼ਨ ਵਿੱਚ ਪਹਿਲੀ ਵਾਰ ਮਹਿਸੂਸ ਸਮੁੱਚੇ ਸੂਬਾ ਵਾਸੀਆਂ ਨੂੰ ਹੋਊਗੀ। Punjab ਵਿੱਚ ਵੀ ਲੋ ਦਾ ਦੌਰ ਦੇਖਣ ਨੂੰ ਮਿਲੂਗਾ, ਹਲਕਾ ਜਿਹਾ ਲੋ ਦਾ ਦੌਰ ਹੋਊਗਾ, ਜ਼ਿਆਦਾ ਤਕੜਾ ਨਹੀਂ ਹੋਊਗਾ। ਇਸੇ ਤਰ੍ਹਾਂ ਉੱਤਰੀ ਰਾਜਸਥਾਨ ਵਿੱਚ ਵੀ ਜਿਹੜਾ ਹਲਕਾ ਲੋ ਦਾ ਦੌਰ ਪ੍ਰਭਾਵ ਦੇਖਣ ਨੂੰ ਮਿਲ ਸਕਦਾ। ਹਰਿਆਣੇ ਦੇ ਵਿੱਚ ਵੀ ਜਿਹੜਾ ਹਲਕਾ ਲੋ ਦਾ ਦੌਰ ਆ, ਹੀਟ ਵੇਵ ਦਾ ਦੌਰ ਆ ਜਿਹੜਾ, ਉਹ ਦੇਖਣ ਨੂੰ ਮਿਲ ਸਕਦਾ। ਇਹ ਹੀਟ ਵੇਵ ਜਿਹੜੀ ਬਹੁਤੀ ਤਕੜੀ ਨਹੀਂ ਹੋਊਗੀ, ਨਾਰਮਲ ਜਿਹੀ ਹੀਟ ਵੇਵ ਹੋਊਗੀ, ਜਿਹਦੇ ਵਿੱਚ ਟੈਂਪਰੇਚਰ ਦਿਨ ਦਾ ਪਾਰਾ 40 ਪਲੱਸ ਬਹੁਤੇ ਖੇਤਰਾਂ ਵਿੱਚ ਜਾ ਸਕਦਾ ਤੇ ਕਿਤੇ ਕਿਤੇ 42, 43, ਕਿਤੇ ਕਿਤੇ 44 ਡਿਗਰੀ ਵੀ ਪਾਰ ਹੋ ਸਕਦਾ, ਪਰ ਬਹੁਤੇ ਖੇਤਰਾਂ ਵਿੱਚ ਟੈਂਪਰੇਚਰ ਜਿਹੜਾ ਦਿਨ ਦਾ ਪਾਰਾ 45 ਡਿਗਰੀਆਂ ਤੋਂ ਹੇਠਾਂ ਰਹਿ ਸਕਦਾ ਗਾ। ਸੋ ਇਹਨਾਂ ਦਿਨਾਂ ਦੌਰਾਨ ਵੀ, ਲੋ ਦੇ ਦੌਰਾਨ ਵੀ, ਹੀਟ ਵੇਵ ਚੱਲਣ ਦੇ ਬਾਵਜੂਦ ਵੀ ਕਿਤੇ ਨਾ ਕਿਤੇ 2-4 ਜ਼ਿਲ੍ਹਿਆਂ ਵਿੱਚ ਜਾਂ 1-2 ਜ਼ਿਲ੍ਹਿਆਂ ਵਿੱਚ ਜਾਂ 2-4 ਜ਼ਿਲ੍ਹਿਆਂ ਵਿੱਚ ਕਿਤੇ ਨਾ ਕਿਤੇ ਰੋਜ਼ਾਨਾ ਹੀ ਨਿੱਕੀ ਮੋਟੀ ਕਾਰਵਾਈ ਦੀ ਸੰਭਾਵਨਾ ਵੀ ਬਰਕਰਾਰ ਰਹੂਗੀ। ਬਾਈ ਚਾਂਸ ਕਿਤੇ ਵੀ ਗਰਜ ਚਮਕ ਵਾਲਾ ਬੱਦਲ ਨਿੱਕੀਆਂ ਮੋਟੀਆਂ ਕਾਰਵਾਈਆਂ ਨੂੰ ਅੰਜਾਮ ਦੇ ਸਕਦਾ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਪਰ ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਤੇ ਗਰਮ ਰਹੂ ਤੇ ਦਿਨ ਦਾ ਪਾਰਾ ਵਧਣਾ ਸ਼ੁਰੂ ਹੋ ਜਾਣਾਗਾ। ਜਿੱਥੇ ਵੀ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਹੋਈਆਂ, ਉਹਦੀ ਅਪਡੇਟ ਤੁਹਾਡੇ ਨਾਲ 1-2 ਘੰਟੇ ਪਹਿਲਾਂ ਸਾਂਝੀ ਕਰਦੇ ਰਹਾਂਗੇ। ਕਿਤੇ ਵੀ ਬੱਦਲ ਬਣਦਾਗਾ, ਭਾਵੇਂ ਇੱਕ ਜ਼ਿਲ੍ਹੇ 'ਚ ਬਣ ਜਾ, ਭਾਵੇਂ ਦੋ ਜ਼ਿਲ੍ਹਿਆਂ 'ਚ ਬਣਦਾ, ਭਾਵੇਂ ਚਾਰ 'ਚ ਬਣਦਾਗਾ, ਪਰ ਜ਼ਿਆਦਾ ਏਰੀਆ ਨਹੀਂ ਕਵਰ ਕਰੂਗਾ ਉਹ ਬੱਦਲ। ਜਿੱਥੇ ਵੀ ਬਣਿਆ ਸਿਰਫ ਦੋ ਜਾਂ ਚਾਰ ਜ਼ਿਲ੍ਹੇ ਹੀ ਕਵਰ ਕਰੂ। ਜਿੱਥੇ ਵੀ ਗਰਜ ਚਮਕ ਵਾਲਾ ਬੱਦਲ ਬਣਿਆ, ਨਿੱਕੀਆਂ ਮੋਟੀਆਂ ਕਾਰਵਾਈਆਂ ਉਹ ਮੀਂਹ ਦੀਆਂ ਦੇ ਸਕਦਾ। ਇਦਾਂ ਦੀ ਸੰਭਾਵਨਾ ਅਗਲੇ 5-7 ਦਿਨ ਵੀ ਜਾਰੀ ਰਹਿ ਸਕਦੀ ਹੈ ਤੇ ਪਰ ਜ਼ਿਆਦਾਤਰ ਖੇਤਰਾਂ 'ਚ ਮੌਸਮ 90% ਖੁਸ਼ਕ ਰਹਿ ਸਕਦਾ, ਇਦਾਂ ਦੀ ਸੰਭਾਵਨਾ ਜਿਹੜੀ ਵਿਖਾਈ ਦੇ ਰਹੀ ਆ। ਜੇ ਉਸ ਤੋਂ ਬਾਅਦ ਦੀ ਗੱਲ ਕੀਤੀ ਹੈ, 18 ਤਰੀਕ ਤੱਕ ਲਗਭਗ ਦੱਖਣ ਪੱਛਮੀ ਹਵਾਵਾਂ ਚੱਲਦੀਆਂ ਰਹਿਣਗੀਆਂ, ਜਿਹੜੀਆਂ ਕਿ ਗਰਮ ਹੋਣਗੀਆਂ। ਦਿਨ ਦਾ ਪਾਰਾ ਵੀ ਵਧੂ, ਹੀਟ ਵੇਵ ਵੀ ਚੱਲੂ, ਲੋ ਦਾ ਹਲਕਾ ਦੌਰ ਜਿਹੜਾ Punjab, ਹਰਿਆਣਾ, ਉੱਤਰੀ ਰਾਜਸਥਾਨ ਨੂੰ ਪ੍ਰਭਾਵਿਤ ਕਰੂਗਾ। ਤੇ ਉਸ ਤੋਂ ਬਾਅਦ 19 ਜਾਂ 20 ਤੋਂ ਇੱਕ ਵਾਰ ਫੇਰ ਥੋੜੇ ਬਹੁਤ ਖੇਤਰਾਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਫੇਰ ਤੋਂ ਵਾਪਸੀ ਕਰ ਸਕਦਾਗਾ, ਕਿਉਂਕਿ ਉਸ ਤੋਂ ਬਾਅਦ 19-20 ਮਈ ਤੋਂ ਜਿਹੜਾ ਪੁਰੇ ਦੀਆਂ ਹਵਾਵਾਂ ਬੰਗਾਲ ਦੀ ਖਾੜੀ ਤੋਂ ਚੱਲ ਕੇ Punjab ਤੱਕ ਫੇਰ ਪੁੱਜਣੀਆਂ ਸ਼ੁਰੂ ਹੋ ਜਾਣਗੀਆਂ। ਨਮੀ ਵਿੱਚ ਫੇਰ ਵਾਧਾ ਹੋਊਗਾ, ਨਮੀ ਵਿੱਚ ਵਾਧਾ ਹੋਊ, ਹਾਈ ਕੈਪ ਇੰਡੈਕਸ ਵਧੂਗਾ, ਹਾਈ ਕੈਪ ਇੰਡੈਕਸ ਵਧੂਗਾ ਤਾਂ ਗਰਜ ਚਮਕਲੇ ਬੱਦਲਾਂ ਦਾ ਨਿਰਮਾਣ ਹੋਣਾ ਆਮ ਗੱਲ ਆ। ਜੇ ਗਰਜ ਚਮਕਲੇ ਬੱਦਲਾਂ ਦਾ ਨਿਰਮਾਣ ਹੋਊਗਾ ਤਾਂ ਉਹ ਹਨੇਰੀ ਬੁੱਲੇ ਨੂੰ ਸੱਦਾ ਦੇਣਗੇ, ਕਿਉਂਕਿ ਟੈਂਪਰੇਚਰ ਜਦੋਂ ਵਧਿਆ ਹੁੰਦਾ, ਕਦੇ ਗਰਜ ਚਮਕ ਵਾਲਾ ਬੱਦਲ ਬਣਦਾ ਤਾਂ ਉਹ ਹਨੇਰੀ ਬੁੱਲੇ ਨੂੰ ਸੱਦਾ ਜ਼ਰੂਰ ਦਿੰਦਾਗਾ। ਜਿਵੇਂ ਕਿ ਅੱਜ ਹਰਿਆਣੇ ਵਾਲੇ ਬੱਦਲ ਸੀਗੇ, ਭਾਵੇਂ ਉਹ ਦਿੱਲੀ ਵੱਲ ਨੂੰ ਖਿਸਕ ਗਏ, ਪਰ Punjab ਦੇ ਜਿਹੜੇ ਨਾਲ ਲੱਗਦੇ ਬਠਿੰਡਾ, ਮਾਨਸਾ, ਸੰਗਰੂਰ ਦੇ ਇਲਾਕੇ ਸੀਗੇ, ਇਹਨਾਂ ਵਿੱਚ ਕਿਤੇ ਕਿਤੇ ਠੰਡੀ ਜਿਹੀ ਹਨੇਰੀ ਜ਼ਰੂਰ ਛੱਡ ਕੇ, ਹਨੇਰੀ ਸੀ ਜਿਹੜੀ ਉਹ ਬਹੁਤੀ ਤਕੜੀ ਨਹੀਂ ਸੀਗੀ, ਪਰ ਫਿਰ ਵੀ ਹਲਕੀਆਂ ਜਿਹੀਆਂ ਹਵਾਵਾਂ ਜਿਹੜੀਆਂ ਠੰਡੀਆਂ Punjab ਤੱਕ ਥੋੜੇ ਬਹੁਤ ਖੇਤਰਾਂ ਤੱਕ ਜ਼ਰੂਰ ਪੁੱਜੀਆਂ। ਇਦਾਂ ਦੀ ਆਉਂਦੇ ਦਿਨਾਂ ਵਿੱਚ ਵੀ ਕਿਤੇ ਨਾ ਕਿਤੇ ਨਿੱਕੀ ਮੋਟੀ ਕਾਰਵਾਈ ਜਿਹੜੀ ਹੁੰਦੀ ਰਹਿਣੀ ਹੈਗੀ। ਤੇ ਬਾਕੀ 5-7 ਦਿਨ ਜਿਹੜਾ ਮੌਸਮ 18 ਤਰੀਕ ਤੱਕ ਜਿਹੜਾ ਬਹੁਤੇ ਖੇਤਰਾਂ 'ਚ ਖੁਸ਼ਕ ਰਹਿ ਸਕਦਾ ਤੇ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਾਰੀ ਰਹਿ ਸਕਦੀਆਂ ਨੇ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।